ਕੁੜੀ ਮਾਮਿਆਂ ਤੇ ਆਈ ਏ ਤੇ ਖੇਡਣ ਡਈ ਏ। ਕੀ ਖੇਡਦੀ ਏ?
ਡਿਕਰੀ ਖਾਨਾ।
ਡਿਕਰੀ ਖਾਨਾ। ਹੁਣ ਤਾਂ ਭੁੱਲ ਹੀ ਗਏ ਨੇ ਸਾਰੇ। ਆਓ ਡਿਕਰੀ ਖਾਨਾ। ਆਊਟ ਹੋ ਗਈ।
ਮੇਰੀ ਵਾਰੀ। ਮੈਂ ਕਿੰਨੇ ਤੇ ਸੀ?
ਹੁਣ ਆ ਗਈ ਹਰਮਨ ਦੀ ਵਾਰੀ। ਯੁੱਧਵੀਰ ਵੀ ਖੇਡਣ ਲੱਗਾ। ਪੈਰੀਂ ਚੱਪਲਾਂ ਪਾ ਲਾ। ਇਹ ਹੁਣ ਯੁੱਧਵੀਰ ਵੀ ਖੇਡਣ ਲੱਗਾ। ਇਹ ਆਪਾਂ ਭੁੱਲ ਗਏ ਆਂ ਪੁਰਾਣੇ ਪੁਰਾਣੇ।
ਨਹੀਂ, ਬਚ ਗਿਆ, ਬਚ ਗਿਆ।
ਬਚ ਗਿਆ, ਬਚ ਗਿਆ ਲੱਗਦਾ, ਹੁਣ ਨਹੀਂ ਬਚਣਾ ਇਹਨੇ। ਇਹ ਆਊਟ ਹੋ ਗਿਆ, ਲੈ। ਹਰਮਨ ਦੀ ਵਾਰੀ ਆ ਗਈ ਹੁਣ। ਠੀਕ ਹੈ, ਇਹ ਜਿਹੜਾ ਅਸੀਂ ਭੁੱਲ ਚੁੱਕੇ ਆਂ। ਇਹ ਪਵਨ ਹੁਣ ਖੇਡਦੀ ਪਈ ਡਿਕਰੀ ਖਾਨਾ, ਹੈਂ। ਚੱਲ, ਹੁਣ ਪਵਨ ਨੇ ਸਾਰੇ ਖਾਨੇ ਪਾਰ ਕਰ ਲੈਣੇ ਆ। ਹੁਣ ਨਹੀਂ ਆਊਟ ਹੁੰਦੀ ਪਵਨ। ਠੀਕ ਹੈ, ਚੱਲ ਪਵਨ, ਸਾਰਿਆਂ ਨੂੰ ਪਿੱਛੇ ਛੱਡ ਜਾ।
ਹਲੇ ਆਪਾਂ ਵੀ ਕਰਾਂਗੇ। ਪਵਨ, ਆਹ ਵਾਲਾ ਇੱਧਰਲੀ ਸਾਈਡ ਇੱਥੇ ਕਰਕੇ ਫੁੱਲ ਭੀੜ। ਇੱਥੇ ਕਰ ਦਿੰਦੇ ਆ ਨਾ। ਤੇ ਫੁੱਲ ਭੀੜ।
ਚੱਲ ਕਰਨ ਦੇ ਇਹਨੂੰ। ਪਵਨੀ ਹੁਣ ਆ ਗਈ ਐਡ ਪੈਡ ਕੀ?
ਯੈਸ।
ਯੈਸ, ਅੱਗੇ ਚੱਲ।
ਛੱਡ ਦੇ।
ਅੱਗੇ ਚੱਲ। ਚੱਲ ਅੱਗੇ।
ਯੁੱਧਵੀਰ ਤੂੰ ਇੱਧਰ। ਸਹੀ ਆ ਗਈ। ਇੱਧਰ ਆਓ।
ਮਾਸ ਨਹੀਂ ਲੱਗਣਾ ਚਾਹੀਦਾ। ਇੱਕ ਮਿੰਟ ਰੁਕ।
ਮਾਸ ਨਹੀਂ ਲੱਗਣਾ ਚਾਹੀਦਾ ਨਾ ਇਹਦੇ ਤੇ।
ਰਾਤ ਦੇ ਕਿੰਨੇ ਵਜੇ? 2:30।
ਮੱਲ ਲਿਆ। ਆ ਮੱਲ ਲਿਆ ਈ ਇਹਨੇ ਡੱਬਾ।
ਇਹ ਟੱਪਿਆ ਜਾਊਗਾ।
ਠੀਕ ਏ, ਇਹ ਪਵਨ ਦਾ ਡੱਬਾ।
ਮੇਰੀ ਵਾਰੀ।
ਪਵਨ, ਫੇਰ ਤੇਰੀ ਵਾਰੀ। ਪਵਨ ਨੇ ਆਪਦਾ ਡੱਬਾ ਮੱਲ ਲਿਆ ਹੋਣਾ, ਹੈ ਨਾ? ਇਹ ਜਦੋਂ ਸਾਰੇ ਡੱਬੇ ਮੱਲ ਲਏ ਉਦੋਂ
ਜਿਹੜਾ ਜਿਹੜਾ ਜਿੰਨੇ ਜ਼ਿਆਦਾ ਮੱਲੇ ਉਹ ਵਿਨਰ।
ਉਹ ਵਿਨਰ। ਡੱਬੇ ਦੇ ਵਿੱਚ ਨਹੀਂ ਖੜਨ ਦੇਣੀ। ਚੱਲ, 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 ਚੱਲ ਹੁਣ। ਹੁਣ ਪਤਾ ਲੱਗਣਾ।